ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਧੰਨ Guru Nanak Dev Ji ਜੰਗਲ ਵਿੱਚ ਗਾਵਾਂ ਚਰਾਉਣ ਗਏ। ਦੁਪਹਿਰ ਦੇ ਸਮੇਂ ਬਹੁਤ ਤਪਿਸ਼ ਹੋਣ ਕਰਕੇ Guru Nanak Dev Ji ਇੱਕ ਰੁੱਖ ਦੇ ਹੇਠਾਂ ਚੱਦਰ ਵਿਛਾ ਕੇ ਆਰਾਮ ਕਰਨ ਲੱਗੇ। ਉਸ ਸਮੇਂ ਉਹਨਾਂ ਦੇ ਮੁਖ ਤੇ ਅਨੋਖੀ ਸ਼ਾਂਤੀ ਅਤੇ ਚਮਕ ਸੀ, ਜੋ ਕਿ ਸਧਾਰਨ ਇਨਸਾਨ ਦੇ ਮੂੰਹ ਤੇ ਨਹੀਂ ਹੁੰਦੀ। ਜਦੋਂ ਸੂਰਜ ਦੀ ਰੋਸ਼ਨੀ Guru Nanak Dev Ji ਦੇ ਚਿਹਰੇ ਤੇ ਪਈ ਤਾਂ ਅਚਾਨਕ ਹੀ ਇੱਕ ਸੱਪ ਨੇ ਆ ਕੇ ਉਹਨਾਂ ਦੇ ਮੁਖੜੇ ਤੇ ਆਪਣੇ ਫਨ ਨਾਲ ਛਾਂ ਕਰ ਦਿੱਤੀ। ਇਹ ਕੋਈ ਆਮ ਸੱਪ ਨਹੀਂ ਸੀ, ਇਹ ਤਾਂ ਆਕਾਸ਼ੀ ਸੰਕੇਤ ਸੀ ਕਿ ਇਹ ਬੱਚਾ ਕੋਈ ਆਮ ਨਹੀਂ ਹੈ, ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਜਦ ਸੱਪ ਨੇ ਧੰਨ Guru Nanak Dev Ji ਦੇ ਸਿਰ ਉੱਤੇ ਛਾਂ ਕੀਤੀ ਹੋਈ ਸੀ ਤਾਂ ਉਸ ਸਮੇਂ ਤਲਵੰਡੀ ਦਾ ਰਾਜਾ ਰਾਏ ਬੁਲਾਰ ਆਪਣੇ ਕਾਫਲੇ ਨਾਲ ਉੱਥੋਂ ਗੁਜ਼ਰ ਰਿਹਾ ਸੀ। ਤਦ ਉੱਥੋਂ ਨਿਕਲਦੇ ਸਮੇਂ ਰਾਜਾ ਰਾਏ ਬੁਲਾਰ ਨੇ ਇਹ ਦ੍ਰਿਸ਼ ਦੇਖਿਆ ਕਿ ਕਿਵੇਂ ਇੱਕ ਸੱਪ ਧੰਨ Guru Nanak Dev Ji ਦੇ ਸਿਰ ਉੱਤੇ ਛਾਂ ਕਰ ਰਿਹਾ ਹੈ ਅਤੇ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਰਿਹਾ। ਧੰਨ Guru Nanak Dev Ji ਕਾਫੀ ਸਮੇਂ ਤੱਕ ਬਿਨਾਂ ਕਿਸੇ ਹਲਚਲ ਤੋਂ ਉੱਥੇ ਵਿਸ਼ਰਾਮ ਕਰਦੇ ਰਹੇ। ਰਾਜਾ ਰਾਏ ਬੁਲਾਰ ਜਦ ਧੰਨ Guru Nanak Dev Ji ਦੇ ਕੋਲ ਗਿਆ ਤਾਂ ਕੁਝ ਸਮੇਂ ਉਪਰੰਤ ਧੰਨ Guru Nanak Dev Ji ਜਾਗ ਗਏ। ਜਦੋਂ ਉਹ ਉੱਠੇ ਤਾਂ ਉਹਨਾਂ ਦੇ ਚਿਹਰੇ ਤੇ ਆਸਮਾਨੀ ਨੂਰ ਸੀ। ਰਾਜਾ ਰਾਏ ਬੁਲਾਰ ਜੀ ਨੇ ਧੰਨ Guru Nanak Dev Ji ਦੇ ਚਰਨਾਂ ਤੇ ਆਪਣਾ ਸੀਸ ਨਿਵਾਇਆ। ਰਾਜਾ ਰਾਏ ਬੁਲਾਰ ਨੇ ਸਾਰੇ ਸ਼ਹਿਰ ਵਿੱਚ ਇਹ ਢੰਡੋਰਾ ਪਿਟਵਾ ਦਿੱਤਾ ਕਿ ਇਹ ਬੱਚਾ ਕੋਈ ਆਮ ਬੱਚਾ ਨਹੀਂ ਹੈ, ਇਹ ਤਾਂ ਇੱਕ ਰੱਬ ਦਾ ਨੂਰ ਹੈ। ਜਿਸ ਦੇ ਸਿਰ ਉੱਪਰ ਸੱਪ ਛਾਂ ਕਰੇ, ਉਹ ਤਾਂ ਇੱਕ ਦਿਨ ਸੰਸਾਰ ਦੀ ਛਾਂ ਬਣੇਗਾ। ਰਾਜਾ ਰਾਏ ਬੁਲਾਰ ਨੇ ਪੂਰੇ ਤਲਵੰਡੀ ਵਿੱਚ ਧੰਨ Guru Nanak Dev Ji ਨੂੰ ਸੱਚੀ ਰੂਹ ਐਲਾਨ ਕੀਤਾ। ਰਾਜਾ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਵੀ ਕਿਹਾ ਕਿ ਤੁਸੀਂ ਵੱਡੇ ਭਾਗਾਂ ਵਾਲੇ ਹੋ, ਤੁਹਾਡਾ ਪੁੱਤਰ ਤਾਂ ਰੱਬ ਦੇ ਰੂਪ ਵਿੱਚ ਇਸ ਧਰਤੀ ਤੇ ਆਇਆ ਹੈ। ਇਹ ਸਾਖੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਪਰਮਾਤਮਾ ਆਪ ਹਰ ਸਥਿਤੀ ਵਿੱਚ ਆਪਣੇ ਪ੍ਰੇਮੀ ਦਾ ਰਾਖਾ ਬਣਦਾ ਹੈ, ਜਿਵੇਂ ਸੱਪ ਰਾਖਾ ਬਣ ਗਿਆ। ਸੱਚੇ ਸੰਤਾਂ ਦੀ ਪਹਿਚਾਣ ਰੱਬ ਆਪ ਕਰਾਂਦਾ ਹੈ, ਜਿਵੇਂ ਰਾਏ ਬੁਲਾਰ ਨੂੰ ਹੋਈ।
ਜੋ ਰੱਬ ਦੇ ਰੂਪ ਨੂੰ ਪਛਾਣ ਲੈਂਦਾ ਹੈ, ਉਹ ਸੱਚੇ ਸਿਦਕ ਵਾਲਾ ਹੋ ਜਾਂਦਾ ਹੈ। Guru Nanak Dev Ji ਦਾ ਅਸਲ ਕੰਮ ਲੋਕਾਂ ਦੇ ਅੰਦਰ ਸਿਦਕ ਜਗਾਉਣਾ ਸੀ। ਇਹ ਸਾਖੀ ਉਸ ਦੀ ਸ਼ੁਰੂਆਤ ਸੀ। ਇਸ ਸਾਖੀ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਜਿਸ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਉਸ ਨੂੰ ਸੰਸਾਰ ਦੀ ਕੋਈ ਤਾਕਤ ਹਾਨੀ ਨਹੀਂ ਪਹੁੰਚਾ ਸਕਦੀ ਅਤੇ ਜਿਸ ਨੂੰ ਰੱਬ ਦੀ ਪਛਾਣ ਹੋ ਜਾਵੇ, ਉਸ ਨੂੰ ਦੁਨੀਆ ਦੀ ਰੋਸ਼ਨੀ ਬੇਮਤਲਬ ਲੱਗਦੀ ਹੈ। ਅਗਲੀ ਸਾਖੀ ਵਿੱਚ ਤੁਸੀਂ ਸਰਵਣ ਕਰੋਗੇ ਕਿ ਧੰਨ Guru Nanak Dev Ji ਨੇ ਕਿਵੇਂ ਰੁੱਖ ਦੀ ਛਾਂ ਅਸਥਿਰ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।